ਸਾਲੀਬ ਜੀ ਐਸਪੀ ਹਮਾਰਾ ਪਟੌਣ ਪੰਪ ਹੈ ਖੀਰਾਵਾਲੀ ਵਿਖੇ ਉੱਥੇ ਆਪਾਂ ਨੂੰ ਪਤਾ ਹੈ ਕਿ ਇਨਸੀਡੈਂਟ ਹੋਇਆ ਸੀ ਆ 1225 ਨੂੰ ਉਹਦੇ ਵਿੱਚ ਲੁਟੇਰਿਆਂ ਵੱਲੋਂ ਉਹ ਕਰਦੇ ਵੇਲੇ ਇੱਕ ਵਿਅਕਤੀ ਤੇ ਗੋਲੀ ਮਾਰੀ ਸੀ ਜਿਹਦੇ ਵਿੱਚ ਉਹ ਵਿਅਕਤੀ ਕੁਲਵੰਤ ਸਿੰਘ ਜਿਹੜਾ ਉਹਦੀ ਮੌਤ ਹੋ ਗਈ ਸੀ ਹਸਪੀਟਲ ਲੈ ਜਾਂਦੇ ਇਹਦੇ ਵਿੱਚ ਅਸੀਂ ਮੀ ਜਟਲੀ ਫਤੂ ਟਿੰਗਾ ਥਾਣਾ ਵਿੱਚ ਕੇਸ ਰਜਿਸਟਰ ਕੀਤਾ ਸੀਗਾ ਹਰ ਉਸ ਤੋਂ ਬਾਅਦ ਮਾਝੂਗ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੂੜਾ ਜੀ ਵੱਲੋਂ ਮੌਕੇ ਨੂੰ ਵਿਜ਼ਿਟ ਕੀਤਾ ਗਿਆ ਵਿਜ਼ਿਟ ਕਰਨ ਤੋਂ ਬਾਅਦ ਇੱਥੇ ਟੀਮਾਂ ਜਿਹੜੀਆਂ ਅਸੀਂ ਰੈਡੀ ਕੀਤੀਆਂ ਸੀ ਤਿਆਰ ਕੀਤੀਆਂ ਇਹਦੇ ਵਿੱਚ ਡੀਐਸਪੀ ਡੀ ਪਰਮਿੰਦਰ ਸਿੰਘ ਡੀਐਸਪੀ ਸੁਲਤਾਨਪੁਰ ਲੋਧੀ ਗੁਰਮੀਤ ਸਿੰਘ ਜੀ ਐਸਐਚਓ ਫਤੂ ਟਿੰਗਾ ਸੀਆਈਏ ਇੰਸਪੈਕਟਰ ਜਨੈਲ ਸਿੰਘ ਔਰ ਸਾਡੇ ਟੈਕਨੀਕਲ ਟੀਮ ਦੇ ਇੰਚਾਰਜ ਆਏਗਾ ਚੰਜੀਤ ਸਿੰਘ ਉਹਨਾਂ ਨੇ ਵਰਕ ਸ਼ੁਰੂ ਕੀਤਾ ਇਨਵੈਸਟਿਗੇਟ ਸ਼ੁਰੂ ਕੀਤੀ ਸੀ ਇਹਦੇ ਉੱਤੇ ਔਰ ਇਹਨੂੰ ਹਿਊਮਨ ਅਤੇ ਟੈਕਨੀਕਲ ਤਰੀਕੇ ਨਾਲ ਇਹਨੂੰ ਅਸੀਂ ਇਨਵੈਸਟਿਗੇਟ ਕਰਨਾ ਜਦੋਂ ਸ਼ੁਰੂ ਕੀਤਾ ਤੇ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਕਿਉਂਕਿ ਉਸ ਦਿਨ ਫੌਗ ਬਹੁਤ ਜ਼ਿਆਦਾ ਸੀਗੀ ਫੌਗ ਦੇ ਵਿੱਚ ਕੁਝ ਵੀ ਦਿਖ ਨਹੀਂ ਰਿਹਾ ਸੀਗਾ ਔਰ ਇਸ ਤੇ ਸਾਡੀਆਂ ਟੀਮਾਂ ਜਿਹੜੀਆਂ ਸੀਆਂ ਲੱਗੀਆਂ ਹੋਈਆਂ ਇਹਨਾਂ ਨੇ ਸਖਤ ਮਿਹਨਤ ਕੀਤੀ ਔਰ ਇੱਕ ਹਫ਼ਤੇ ਦੇ ਵਿੱਚ ਵੀ ਚੀਜ਼ ਜਿਹੜੇ ਅਕਿਊਟ ਸੀਗੇ ਉਨਾ ਨੂੰ ਸੀ ਆਇਡੈਂਟੀਫਾਈ ਕਰਕੇ ਇਹਦੇ ਵਿੱਚ ਚਾਰ ਬੰਦੇ ਜਿਹੜੇ ਅਸੀਂ ਅਰੈਸਟ ਕਰ ਲਿਆ ਹੁਣ ਤੱਕ ਇਹਦੇ ਵਿੱਚ ਇੱਕ ਨਿਵਾਲਕ ਹੈਗਾ ਤੇ ਤਿੰਨ ਲੜਕੇ ਇੱਕ ਦਾ ਨਾਮ ਅਰਜਨ ਹੈ ਇੱਕ ਦਾ ਨਾਮ ਰੁਹਿਤ ਹੈ ਔਰ ਇੱਕ ਦਾ ਨਾਮ ਤੀਰਤ ਹੈ ਇਹ ਜਿਹੜੇ ਡੇਟ ਦੇ ਰਹਿਣ ਵਾਲੇ ਆ ਥਾਣਾ ਢਿਲਮਾ ਦੇ ਇਹਨਾਂ ਚਾਰਾਂ ਬੰਦਿਆਂ ਨੂੰ ਅਸੀਂ ਅਰੈਸਟ ਕਰ ਲਿਆ ਹੁਣ ਤੱਕ ਹੋਰ ਇਹਦੇ ਵਿੱਚ ਤਿੰਨ ਬੰਦੇ ਸਾਨੂੰ ਹੋਰ ਵਾਂਟਡ ਆ ਉੱਤੇ ਸਾਡੀਆਂ ਟੀਮਾਂ ਜਿਹੜੀਆਂ ਵਰਕ ਕਰ ਰਹੀਆਂ ਨੇ ਔਰ ਜਲਦੀ ਜਿਹੜਾ ਅਸੀਂ ਇਹਨਾਂ ਨੂੰ ਨੈਪ ਕਰ ਲਵਾਂਗੇ ਔਰ ਇਹ ਤੇ ਸਾਡੀ ਟੀਮ ਨੇ ਔਰ ਟੈਕਨੀਕਲ ਟੀਮ ਨੇ ਸਾਰਿਆਂ ਨੇ ਬਹੁਤ ਅੱਛਾ ਵਰਕ ਕੀਤਾ ਹੈਗਾ ਔਰ ਇਹਨੂੰ ਅਸੀਂ 7 ਦਿਨ ਦੇ ਵਿੱਚ ਵਿੱਚ ਜਿਹੜੇ ਬੰਦੇ ਸੀ ਉਹਨਾਂ ਨੂੰ ਟੈਸਟ ਕਰਕੇ ਇਹਨਾਂ ਨੂੰ ਨੈਪ ਕੀਤਾ ਹੈਗਾ ਬਾਕੀਆਂ ਤੇ ਅਸੀਂ ਵਰਕ ਕਰ ਰਹੇ ਹਾਂ ਇਹ ਪ੍ਰੋਫਾਈਲ ਜੀ ਸੀ ਸਰ ਇਹਨਾਂ ਦਾ ਇਹ ਜਿਹੜਾ ਇੱਕ ਮੇਨ ਅਕਿਊਜ਼ ਹੈ ਜਰਨੈਲ ਸਿੰਘ ਉਹ ਹਜੇ ਸਾਨੂੰ ਵਾਂਟਡ ਹੈ ਉੱਤੇ ਟੀਮਾਂ ਲੱਗੀਆਂ ਹੋਈਆਂ ਆ ਸਾਡੀਆਂ ਉਹਦੇ ਖਿਲਾਫ 7 ਪਰਚੇ ਰਿਸਟਰਡ ਆ ਜਲੰਧਰ ਅ ਮੈਂ ਜ਼ਿਲ੍ਹੇ ਦੇ ਉਹ ਜਲੰਧਰ ਜ਼ਿਲ੍ਹੇ ਦਾ ਪੀਓ ਵੀ ਹੈ ਇਹਦੇ ਵਿੱਚ ਔਰ ਇੱਕ ਬੰਦਾ ਜਿਹੜਾ ਹੈਗਾ ਅਰਜੁਨ ਉਹਦੇ ਖਿਲਾਫ ਵੀ ਇੱਕ ਆਰਮਜ਼ ਇਕੱਠਾ ਪਰਚਾ ਉਹ ਵੀ ਜਨਵਰੀ ਦੇ ਮਹੀਨੇ ਵਿੱਚ ਹੀ ਬਾਹਰ ਆਇਆ ਸੀਗਾ ਬਾਕੀਆਂ ਤੇ ਹਜੇ ਇਨਵੈਸਟੀਗੇਟ ਕਰ ਰਹੇ ਆ ਕੋਈ ਪਰਚਾ ਨਹੀਂ ਸਰ ਜਿਹੜਾ ਵਿਪਨ ਨੂੰ ਯੂਜ਼ ਕੀਤਾ ਉਹ ਤਾਂ ਨਹੀਂ ਪਤਾ ਬਰੋ ਨਹੀ ਇਹਦੇ ਵਿੱਚ ਵਿਪਨ ਨਹੀਂ ਹੁਣ ਤੱਕ ਅਸੀਂ ਦੋ ਮੋਟਰਸਾਈਕਲ ਜਿਹੜੇ ਇਹਨਾਂ ਨੇ ਵਰਤੇ ਸੀ ਉਹ ਔਰ ਇੱਕ ਹਾਕੀਆ ਇੱਕ ਦਾਤਰ ਜਿਹੜਾ ਹੈਗਾ ਉਹ ਰਿਕਵਰ ਕੀਤਾ ਹੈਗਾ ਵੈਪਨ ਜਿਹੜਾ ਹੈ ਜ ਉਹ ਜਿਹੜਾ ਮੇਨ ਮੁੱਦਾ ਹੈਗਾ ਜਰਨਲ ਸਿੰਘ ਉਤੋਂ ਪਤਾ ਲੱਗਾ ਸਾਨੂੰ ਉਹਦੇ ਕੋਲ ਸਰ ਖੋ ਕਿੰਨੀ ਕੀਤੀ ਸੀ ਉਹ ਪਤਾ ਲੱਗਾ ਸਾਢੇ 7000 ਰੁਪਏ ਦੀ ਖੋ ਸੀਗੀ ਇਹਨਾਂ ਦੀ ਕੀਤੀ ਰਾਦ ਦੇ ਵਿੱਚ ਸਰ ਜਿਹੜੇ ਕਿਊਜ਼ ਹੈਗਾ ਉਹਦੇ ਦੀ ਖਾਈ ਕਰਨ ਦੀ ਜਿਹੜੀ ਤਕਨੀਕ ਦੀ ਸੀ ਦਿੱਤੀ ਕਿੱਦਾਂ ਹੈ ਆਇਡੈਂਟੀਫਾਈ ਹੋਈ ਇਹਦੇ ਬਾਰੇ ਖੁਲਾਸਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਮੈਂ ਤੁਹਾਨੂੰ ਦੱਸਿਆ ਹੋਮਨ ਤੇ ਟੈਕਨੀਕਲ ਤਰੀਕੇ ਨਾਲ ਅਸੀਂ ਉਹ ਵਰਕ ਕੀਤਾ ਸੀ 7 ਦਿਨ ਸਾਡੀਆਂ ਟੀਮਾਂ ਦਿਨ ਰਾਤ ਇੱਥੇ ਕੰਮ ਕੀਤਾ ਸੀ ਕਿਉਂਕਿ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਇਹਨੂੰ ਟ੍ਰੇਸ ਕਰਨਾ ਕਿਉਂਕਿ ਇੱਕ ਵਿਅਕਤੀ ਦੀ ਮੌਤ ਹੋਈ ਸੀ ਉਹਦੇ ਵਿੱਚ ਗੋਲੀ ਮਾਰ ਕੇ ਤੇ ਇਸ ਤਰੀਕੇ ਨਾਲ ਅਸੀਂ ਚੋਂ ਕਿਉਂਕਿ ਉਦੋਂ ਕਾਫੀ ਧੁੰਦ ਵੀ ਸੀਗੀ ਨੰਬਰ ਟ੍ਰੇਸ ਕਰਨੇ ਵੀ ਕਾਫੀ ਮੁਸ਼ਕਲ ਹੋ ਰਹੇ ਸੀ ਜੀ ਜੀ ਕੋ ਨੰਬਰ ਵੀ ਟ੍ਰੇਸ ਕਰ ਕਿਦਾਂ ਕੋਈ ਹਿਊਮਨ ਤੇ ਟੈਕਨੀਕਲ ਤਰੀਕੇ ਨਾਲ ਮੈਂ ਦੱਸਿਆ ਹੈਗਾ ਤੇ ਹਿਊਮਨ ਦੀ ਹਿਊਮਨ ਤਰੀਕੇ ਨਾਲ ਵੀ ਅਸੀਂ ਵਰਕ ਕੀਤਾ ਸਾਡੇ ਜਿਹੜੇ ਸੋਰਸ ਸੀਗੇ ਇਹ ਉਹਨਾਂ ਨੂੰ ਐਕਟਿਵ ਕੀਤਾ ਇਲਾਕੇ ਦੇ ਵਿੱਚ ਜਿਹੜੇ ਬੰਦੇ ਇਦਾਂ ਦੇ ਕੰਮ ਕਰ ਰਹੇ ਹੈਗੇ ਉਹਨਾਂ ਤੇ ਅਸੀਂ ਵਰਕ ਕੀਤਾ ਔਰ ਤਕਰੀਬਨ ਰਈਆ ਬਿਆਸ ਇਦਰੋਂ ਬਿਆਸ ਤੋਂ ਜਿਹੜੇ ਬੰਦੇ ਇਹਨਾਂ ਮਾਰਦਾਤਾ ਇੰਦਾਂ ਦੀਆਂ ਕਰਦੇ ਰਹੇ ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਸ਼ਾਮਲ ਕੀਤਾ ਆਪਣੇ ਏਰੀਆ ਦੇ ਵਿੱਚ ਜਿਹੜੇ ਬੰਦੇ ਇਦਾਂ ਦੀਆਂ ਮਾਰਦਾਤਾ ਕਰਦੇ ਰਹੇ ਉਹਨਾਂ ਨੂੰ ਵੀ ਅਸੀਂ ਸ਼ਾਮਲ ਕੀਤਾ ਕੰਮ ਤੋਂ ਬਾਅਦ ਫਿਰ ਅਸੀਂ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਇਹਨਾਂ ਇਹ ਅੰਜਾਮ ਦਿੰਦੇ ਸੀ ਆ ਜਾਸਰ ਕਿਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਇਹ ਜਿਹੜੇ ਫੜੇ ਜੀ ਰੋਕੀ ਤਾਂ ਲੁੱਟਖੋ ਦੀ ਵਾਰਦਾਤ ਤੇ ਤੇਤੀ ਇੱਥੇ ਆਈ ਸੀ ਸਰ ਜਿਹੜੇ ਮੋਰ ਇਹੇ ਕੰਮ ਸੀਗਾ ਮੋਟਰਸਾਈਕਲ ਉਹ ਉਹ ਵੀ ਖੂਬ ਸੀ ਇਹੀ ਤੁਸੀਂ ਨਹੀਂ ਮੋਟਰਸਾਈਕਲ ਨਾਲ ਲੈ ਆਪਣੇ ਸੋ ਪਹਿਲਾਂ ਵੀ ਕੋਈ ਸਾਡੇ ਟ੍ਰਿਬਿਨਲ ਕੋਲ ਹੈ ਇੱਕ ਅਰਜਨ ਦੇ ਖਿਲਾਫ ਪਹਿਲਾਂ ਪਰਚਾ ਰਜਿਸਟਰ ਹੋਇਆ ਨੰਬਰ ਦੱਸਿਆ 254598 ਦਾ ਔਰ ਉਹ ਜਨਵਰੀ ਦੇ ਮਹੀਨੇ ਵਿੱਚ ਹੀ ਬਾਹਰ ਆਇਆ ਸੀ ਔਰ ਜਿਹੜਾ ਸੈਕੰਡ ਹੈਗਾ ਜਰਨੈਲ ਆ ਉਹਦੇ ਖਿਲਾਫ 6-7 ਪਰਚੇ ਰਜਿਸਟਰ ਹੈਗੇ ਜਲੰਧਰ ਜ਼ਿਲ੍ਹੇ ਨਾਲ ਇਹ ਲੋਟਸੋ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਰੱਦੀ ਕਰਦੇ ਸੀ ਨਸ਼ਾ ਕਰਦੇ ਸੀ ਉਸ ਦਿਨ ਵੀ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਤੇ ਉਮਰ ਸਰ ਇਹਨਾਂ ਦੀ ਉਮਰ 19 ਤੋਂ ਲੈ ਕੇ 24 ਤੱਕ ਹੈਗੇ ਜਿਹੜੇ ਅਸੀਂ ਹੁਣ ਤੱਕ ਅਰੈਸਟ ਕੀਤੇ ਹੋਏ ਹਾਂ ਸਰ ਐਸਾ ਗੈਂਗੜਾ ਵੀ ਜੁੜਿਆ ਰਹੇ ਇਹਨਾਂ ਦਾ ਆਪਣਾ ਗੈਂਗੜਾ ਇੱਕ ਟਿਊਟ ਕੋਈ ਨਿਓ ਹੈ ਹਾਂਜੀ ਜਨੈਲ ਥੈਂਕ ਯੂ ਸੋ ਮਚ ਠੀਕ ਹੈ